ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਆਪਾਂ ਪਾਵਨ ਪਵਿੱਤਰ ਅੰਗ ਤਿੰਨ ਸੌ ਸੋਲਾਂ ਤੇ ਸੁਭਾਇਮਾਨ ਸ਼ਬਦ ਵਿੱਚੋਂ ਆਪਾਂ ਵਿਚਾਰ ਲਵਾਂਗੇ ਸਤਿਗੁਰਾਂ ਤੋਂ, ਜੋ ਗੁਰੂ ਮਹਾਰਾਜ ਜੀ ਸਮਝਾਉਣਾ ਕਰਦੇ ਨੇ। ਮਹੱਲਾ ਚੌਥਾ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਆ ਜੀ। ਮਹਾਰਾਜ ਕਹਿੰਦੇ, ਹਰ ਭਗਤਾਂ ਹਰ ਆਰਾਧਿਆ ਹਰ ਕੀ ਵਡਿਆਈ, ਹਰ ਕੀਰਤਨ ਭਗਤ ਨਿਤ ਗਾਵਦੇ ਹਰ ਨਾਮ ਸੁਖਦਾਈ। ਮਹਾਰਾਜ ਕਹਿੰਦੇ ਹਰੀ ਦੇ ਭਗਤ ਹਰੀ ਨੂੰ ਸਿਮਰਦੇ ਹਨ ਤੇ ਹਰੀ ਦੀ ਸਿਫਤ ਸਲਾਹ ਹੀ ਕਰਦੇ ਹਨ। ਹਰ ਕੀਰਤਨ ਭਗਤ ਨਿਤ ਗਾਵਦੇ ਹਰ ਨਾਮ ਸੁਖਦਾਈ। ਮਹਾਰਾਜ ਕਹਿੰਦੇ ਭਗਤਾਂ ਦਾ ਸਦਾ ਹਰੀ ਦਾ ਕੀਰਤਨ, ਭਗਤ ਸਦਾ ਹਰੀ ਦਾ ਕੀਰਤਨ ਗਾਉਂਦੇ ਹਨ ਤੇ ਹਰੀ ਦਾ ਸੁਖਦਾਈ ਨਾਮ ਜਪਦੇ ਹਨ। ਹਰ ਭਗਤਾਂ ਨੂੰ ਨਿਤ ਨਾਵੇਂ ਕੀ ਵਡਿਆਈ ਬਖਸ਼ੀਆਂ ਨਿਤ ਚੜ੍ਹੇ ਸਵਾਈ। ਮਹਾਰਾਜ ਕਹਿੰਦੇ ਪ੍ਰਭੂ ਨੇ ਭਗਤਾਂ ਨੂੰ ਸਦਾ ਲਈ ਨਾਮ ਜਪਣ ਦਾ ਗੁਣ ਬਖਸ਼ਿਆ ਹੈ, ਜੋ ਦਿਨੋਂ ਦਿਨ ਸਵਾਇਆ ਵੱਧਦਾ ਹੈ। ਹਰ ਭਗਤਾਂ ਨੂੰ ਥਿਰ ਘਰੀ ਬਹਾਲਿਆਂ ਆਪਣੀ ਪੈਜ ਰਖਾਈ। ਮਹਾਰਾਜ ਦੇ ਸਮਝਾਉਂਦੇ ਨੇ, ਪ੍ਰਭੂ ਨੇ ਆਪਣੇ ਬਿਰਦ ਦੀ ਲਾਜ ਰੱਖੀ ਹੈ ਤੇ ਆਪਣੇ ਭਗਤਾਂ ਨੂੰ ਹਿਰਦੇ ਵਿੱਚ ਅਡੋਲ ਕਰ ਦਿੱਤਾ ਹੈ। ਭਾਵ ਮਾਇਆ ਦੇ ਪਿੱਛੇ ਨਹੀਂ ਡੋਲਦੇ। ਰੱਬ ਦੇ ਭਗਤ ਪਿਆਰੇ, ਗੁਰੂ ਆਪਦੇ ਪਿਆਰਿਆਂ ਨੂੰ ਮਾਇਆ ਪਿੱਛੇ ਡੋਲਣ ਨਹੀਂ ਦਿੰਦਾ। ਜਿਵੇਂ ਕਿ ਆਪਾਂ ਇਤਿਹਾਸ ਲਈ ਨਿਗਾਹ ਮਾਰਦੇ ਹਾਂ ਰੋਜ਼, ਵੀ ਬਥੇਰੇ ਲਾਲਚ ਦਿੱਤੇ ਗਏ ਸੀ ਸਾਹਿਬਜ਼ਾਦਿਆਂ ਨੂੰ ਵੀ ਨੀਹਾਂ ਵਿੱਚ ਚਿਣਨ ਤੋਂ ਪਹਿਲਾਂ, ਤਸੀਹੇ ਦੇਣ ਤੋਂ ਪਹਿਲਾਂ ਲਾਲਚ ਦਿੱਤੇ ਗਏ ਸੀ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਵੀ ਪਹਿਲਾਂ ਲਾਲਚ ਵੀ ਦਿੱਤੇ ਗਏ ਸੀ। ਚਾਰ ਦਾਮ ਹੁੰਦੇ ਆ ਨਾ, ਚਾਰ ਜਿਹੜੇ ਖੇਡੇ ਜਾਂਦੇ ਆ, ਵੀ ਪਹਿਲਾਂ ਉਸਤਤੀ ਕਰੋ, ਫਿਰ ਮਾਇਆ ਦਾ ਗੱਫਾ ਦਿਓ, ਫਿਰ ਵੀ ਨਹੀਂ ਮੰਨਦਾ ਤਾਂ ਪਾੜਾ ਪਾਓ, ਜੇ ਪਾੜਾ ਵੀ ਨਾ ਪੈ ਸਕੇ ਇਹਨਾਂ ਦੇ ਵਿੱਚ ਤਾਂ ਫਿਰ ਡੰਡ ਸਜ਼ਾ।
ਪਰ ਰੱਬ ਦੇ ਪਿਆਰੇ ਇਹਨਾਂ ਚੌਹਾਂ ਤੋਂ ਉੱਪਰ ਹੈ। ਨਾ ਉਹ ਜਦੋਂ ਕੋਈ ਉਹਨਾਂ ਨੂੰ ਭਰਮਾਉਣ ਦੀ ਖਾਤਰ ਵਡਿਆਈ ਕਰੇ, ਨਾ ਤਾਂ ਉਹਦੇ ਫਰੇਬ ਵਿੱਚ ਆਉਂਦੇ ਆ ਵਡਿਆਈ ਦੇ, ਨਾ ਕਿਸੇ ਲਾਲਚ ਦੇ ਵਿੱਚ, ਨਾ ਕੋਈ ਪਾੜਾ ਪਾਇਆ ਜਾ ਸਕਦਾ ਉਹਨਾਂ ਦੇ ਵਿੱਚ, ਤੇ ਨਾ ਉਹ ਡੰਡ ਤੋਂ ਡਰਦੇ ਨੇ ਵੀ ਸਾਨੂੰ ਸਜ਼ਾ ਮਿਲੂਗੀ ਨਾ। ਇਹ ਰੱਬ ਦੇ ਪਿਆਰਿਆਂ ਨੂੰ ਪ੍ਰਭੂ ਪਰਮਾਤਮਾ ਆਪਣੇ ਬਿਰਦ ਦੀ ਲਾਜ ਰੱਖੀ ਹੈ ਤੇ ਆਪਣੇ ਭਗਤਾਂ ਨੂੰ ਹਿਰਦੇ ਵਿੱਚ ਅਡੋਲ ਕਰ ਦਿੱਤਾ ਹੈ, ਭਾਵ ਮਾਇਆ ਦੇ ਪਿੱਛੇ ਨਹੀਂ ਡੋਲਣ ਦਿੰਦਾ। ਧਿਆਨ ਦਿਓ। ਨਿੰਦਕਾਂ ਪਾਸੋਂ ਹਰ ਲੇਖਾ ਮੰਗਸੀ, ਬਹੁ ਦੇ ਸਜਾਈ। ਅਗਲੇ ਬੰਦ ਚ ਮਹਾਰਾਜ ਕਹਿੰਦੇ ਨੇ, ਨਿੰਦਕਾਂ ਕੋਲੋਂ ਪ੍ਰਭੂ ਲੇਖਾ ਮੰਗਦਾ ਹੈ ਤੇ ਬਹੁਤੀ ਸਜ਼ਾ ਦਿੰਦਾ ਹੈ, ਬਹੁਤੀ। ਜਿਹਾ ਨਿੰਦਕ ਆਪਣੇ ਜੀਏ ਕਮਾਵਦੇ ਤੇ ਹੋ ਫਲ ਪਾਈ। ਨਿੰਦਾ ਕਰਨ ਵਾਲੇ ਘਰ ਪਰਿਵਾਰ ਵਿੱਚ ਵੀ ਹੁੰਦੇ ਨੇ, ਗਲੀ ਮੁਹੱਲੇ 'ਚ ਵੀ ਹੁੰਦੇ ਨੇ, ਰਿਸ਼ਤੇਦਾਰਾਂ ਵਿੱਚ ਵੀ ਹੁੰਦੇ ਨੇ। ਇੱਕ ਪਰਿਵਾਰ ਦੇ ਵਿੱਚ ਹੀ ਨਿੰਦਿਆ ਕਰਨੀ ਜੀਵ ਦੀ, ਮੈਂ ਵੀ ਵਿੱਚ ਹੀ ਹਾਂ। ਮਹਾਰਾਜ ਕਹਿੰਦੇ, ਜਿਹਾ ਨਿੰਦਕ ਆਪਣੇ ਜੀਏ ਕਮਾਵਦੇ ਤੇ ਹੋ ਫਲ ਪਾਈ। ਮਿਲਦਾ ਫਲ ਨੂੰ ਉਹੋ ਜਿਹਾ ਜਿਹੋ ਜਿਹਾ ਕਰਦਾ ਇਨਸਾਨ। ਮਹਾਰਾਜ ਕਹਿੰਦੇ, ਨਿੰਦਕਾਂ ਜਿਹੋ ਜਿਹਾ ਆਪਣੇ ਮਨ ਵਿੱਚ ਕਮਾਉਂਦੇ ਹਨ, ਤਿਹੋ ਜਿਹਾ ਉਹਨਾਂ ਨੂੰ ਫਲ ਮਿਲਦਾ ਹੈ। ਜੋ ਮਨ ਵਿੱਚ ਹੁੰਦਾ ਨਾ, ਮਨ ਦੀ ਭਾਵਨਾ, ਧਿਆਨ ਦਿਓ ਅੱਖਾਂ ਖੋਲ੍ਹ ਕੇ, ਜਿਹੋ ਜਿਹੀ ਭਾਵਨਾ ਹੁੰਦੀ ਹੈ ਆਪਣੇ ਮਨ ਦੀ, ਉਹੋ ਜਿਹਾ ਉਹਨੂੰ ਫਲ ਮਿਲਦਾ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਅੰਦਰ ਕਮਾਣਾ ਸਰ ਪਰ ਉਘੜੇ, ਭਾਵੇਂ ਕੋਈ ਵਹਿ ਧਰਤੀ ਵਿੱਚ ਕਮਾਈ। ਮਹਾਰਾਜ ਕਹਿੰਦੇ, ਕਿਉਂਕਿ ਅੰਦਰ ਬੈਠ ਕੇ ਵੀ ਕੀਤਾ ਹੋਇਆ ਕੰਮ ਜ਼ਰੂਰ ਪ੍ਰਗਟ ਹੋ ਜਾਂਦਾ ਹੈ, ਭਾਵੇਂ ਕੋਈ ਧਰਤੀ ਵਿੱਚ ਲੁੱਕ ਕੇ ਕਰੇ। ਜਿਹੜਾ ਆਪਣੇ ਅੰਦਰ ਅੰਦਰੇ ਅੰਦਰ ਅਸੀਂ ਕਮਾ ਰਹੇ ਹਾਂ ਨਾ, ਕੋਈ ਮਤਲਬ ਕਿਸੇ ਪਾਸ ਕਿਸੇ ਵਾਸਤੇ ਈਰਖਾ ਰੱਖ ਰਹੇ ਹਾਂ, ਕਿਸੇ ਵਾਸਤੇ ਸਾਡੀ ਵਿਰੋਧਤਾ ਹੁੰਦੀ ਆ ਹਰ ਵੇਲੇ, ਕਿਸੇ ਵਾਸਤੇ ਸਾਡੀ ਮਾੜਾ ਮਾੜੀ ਭਾਵਨਾ ਹੁੰਦੀ ਆ, ਅੰਦਰ ਬੰਦਰੇ ਬੈਠਾ ਲੁਕਿਆ ਹੋਇਆ। ਮਹਾਰਾਜ ਕਹਿੰਦਾ, ਭਲਾ ਧਰਤੀ 'ਚ ਪਤਾਲ 'ਚ ਉਤਰ ਕੇ ਕੰਮ ਕਰ ਲਵੇ, ਮਾੜਾ ਕੰਮ ਦਾ ਪ੍ਰਗਟਾਵਾ ਹੋਣਾ ਹੀ ਹੈ। ਅੰਦਰ ਕਮਾਣਾ ਸਰ ਪਰ ਉਘੜੇ, ਸਿਰ ਤੇ ਬੋਲਦਾ ਇੱਕ ਦਿਨ ਆ ਕੇ ਫਿਰ।
ਅੰਦਰ ਕਮਾਣਾ ਸਰ ਪਰ ਉਘੜੇ, ਭਾਵੇਂ ਕੋਈ ਬਹਿ ਧਰਤੀ ਵਿੱਚ ਕਮਾਈ। ਜਿੱਥੇ ਮਰਜ਼ੀ ਲੁੱਕ ਕੇ ਕਰਮ ਕੰਮ ਕਰ ਲਵ ਕਰਮ ਕਰ ਲਵੇ, ਪਰ ਉਹਦਾ ਪ੍ਰਗਟਾਵਾ ਤਾਂ ਹੁੰਦਾ ਹੈ। ਅੱਗੇ ਮਹਾਰਾਜ ਦੱਸਦੇ ਨੇ, ਜਨ ਨਾਨਕ ਦੇਖ ਵਿਗਸਿਆ ਹਰ ਕੀ ਵਡਿਆਈ। ਮਹਾਰਾਜ ਕਹਿੰਦੇ ਪ੍ਰਭੂ ਦਾ ਦਾਸ ਨਾਨਕ ਪ੍ਰਭੂ ਦੀ ਵਡਿਆਈ ਵੇਖ ਕੇ ਪ੍ਰਸੰਨ ਹੋ ਰਿਹਾ ਹੈ। ਪੌੜੀ ਮਹੱਲਾ ਪੰਜਵਾਂ। ਇਹ ਪੌੜੀ ਦੇ ਅੰਦਰ ਪ੍ਰਭੂ ਪਰਮਾਤਮਾ ਦੇ ਭਗਤ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਫਰਮਾਉਂਦੇ ਹਨ, ਭਗਤ ਜਨਾਂ ਕਾ ਰਾਖਾ ਹਰ ਆਪ ਹੈ, ਕਿਆ ਪਾਪੀ ਕਰੀਏ। ਮਹਾਰਾਜ ਕਹਿੰਦੇ ਪ੍ਰਭੂ ਆਪਣੇ ਭਗਤਾਂ ਦਾ ਆਪ ਰਾਖਾ ਹੈ, ਪਾਪ ਚਿਤਵਨ ਵਾਲਾ ਉਹਨਾਂ ਦਾ ਕੀ ਵਿਗਾੜ ਸਕਦਾ ਹੈ? ਭਾਵ ਕੁਝ ਵਿਗਾੜ ਨਹੀਂ ਸਕਦਾ। ਜਿਵੇਂ ਹੁਣ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਤਸੀਹੇ ਦੇ ਕੇ ਤੱਤੀਆਂ ਤਵੀਆਂ ਤੇ ਬਿਠਾ ਕੇ ਸ਼ਹੀਦ ਕੀਤਾ ਗਿਆ। ਮਹਾਰਾਜ ਕਹਿੰਦੇ ਉਹਨਾਂ ਗੁਰਮੁਖ ਪਿਆਰਿਆਂ ਦਾ, ਰੱਬ ਦੇ ਪਿਆਰਿਆਂ ਦਾ ਕੋਈ ਕੀ ਵਿਗਾੜ ਸਕਦਾ ਹੈ? ਭਗਤ ਜਨਾਂ ਕਾ ਰਾਖਾ ਹਰ ਆਪ ਹੈ, ਕਿਆ ਪਾਪੀ ਕਰੀਏ। ਕੀ ਪਾਪ ਕਮਾਉਣ ਵਾਲਾ ਤੇ ਕੋਈ ਨਿੰਦਿਆ ਚੁਗਲੀ ਕਰਨ ਵਾਲਾ ਜਾਂ ਕਿਸੇ ਦਾ ਮਾੜਾ ਭਾਅ ਤੱਕਣ ਵਾਲਾ ਕੀ ਵਿਗਾੜ ਦੂ? ਮਹਾਰਾਜ ਕਹਿੰਦੇ ਉਹ ਭਗਤ ਪਿਆਰਿਆਂ ਦਾ ਕੋਈ ਕੁਛ ਨਹੀਂ ਵਿਗਾੜ ਸਕਿਆ। ਗੁਮਾਨ ਕਰੇ ਮੁੜ ਗੁਮਾਨੀਆਂ, ਗੁਮਾਨ ਕਰੇ ਮੂੜ ਗੁਮਾਨੀਆਂ, ਬਿਖ ਖਾਧੀ ਮਰੀਏ। ਮਹਾਰਾਜ ਕਹਿੰਦੇ ਮੂਰਖ ਹੰਕਾਰੀ ਮਨੁੱਖ ਹੰਕਾਰ ਕਰਦੇ ਹਨ ਤੇ ਹੰਕਾਰ ਰੂਪੀ ਜ਼ਹਿਰ ਖਾਂਦਿਆਂ ਮਰਦੇ ਹਨ। ਹੰਕਾਰ ਦੀ ਜ਼ਹਿਰ ਖਾ ਕੇ ਹੀ ਮਰਦੇ ਨੇ। ਗੁਰਬਾਣੀ ਵਿੱਚ ਵੀ ਲਿਖਿਆ, ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਇਆ। ਗੁਰੂ ਵੀ ਉਹਨਾਂ ਵੱਲੀ ਪਿੱਠ ਕਰ ਲੈਂਦਾ ਹੰਕਾਰੀਆਂ ਵੱਲੀ, ਤੇ ਫਿਰ ਉਹ ਹੰਕਾਰ ਦੀ ਜ਼ਹਿਰ ਵਿੱਚ ਹੀ ਸੜਦੇ ਮਰਦੇ ਰਹਿੰਦੇ ਨੇ। ਆ ਲਿਖਿਆ ਜੀ ਪਾਵਨ ਪਵਿੱਤਰ ਅੰਗ ਤਿੰਨ ਸੌ ਸੋਲਾਂ ਤੇ ਹੈ ਸੁਭਾਏਮਾਨ ਸ਼ਬਦ। ਅੱਗੇ ਮਹਾਰਾਜ ਦੱਸਦੇ ਨੇ, ਆਏ ਲੱਗੇ ਨੀ ਦੇਹ ਥੋਰੜੇ, ਆਏ ਲੱਗੇ ਨੀ ਦੇ ਦੇਹ ਥੋਰੜੇ, ਜਿਉ ਪੱਕਾ ਖੇਤ ਲੁਣੀਏ। ਮਹਾਰਾਜ ਕਹਿੰਦੇ ਕਿਉਂਕਿ ਜਿਸ ਜ਼ਿੰਦਗੀ ਤੇ ਮਾਣ ਕਰਦੇ ਹਨ ਉਸ ਦੇ ਗਿਣਤੀ ਦੇ ਥੋੜ੍ਹੇ ਦਿਨ ਆਖਰ ਮੁੱਕ ਜਾਂਦੇ ਹਨ। ਦਿਨ ਥੋੜ੍ਹੇ ਹੀ ਹੁੰਦੇ ਨੇ ਗਿਣਤੀ ਦੇ।
ਜਿਵੇਂ ਪੱਕਾ ਫਸਲ ਕੱਟੀਦਾ ਹੈ, ਜਿਵੇਂ ਹੁਣ ਪੱਕੀ ਫਸਲ ਆ, ਆ ਝੋਨਾ ਪੱਕ ਗਿਆ ਸੀ, ਕੱਟ ਲਿਆ, ਹੁਣ ਕਣਕ ਪੱਕ ਜੂਗੀ, ਵੱਢ ਲਾਂਗੇ, ਟਾਈਮ ਆ ਗਿਆ ਨਾ। ਇਸੇ ਤਰ੍ਹਾਂ ਹੀ ਭਾਈ ਤੇਰੀ ਜ਼ਿੰਦਗੀ ਦਾ ਵੀ ਟਾਈਮ ਆ ਜਾਣਾ ਤੇ ਇਹਨੇ ਵੀ ਮੁੱਕ ਜਾਣਾ, ਇਹ ਵੀ ਕੱਟੀ ਵੱਢੀ ਜਾਣੀ ਆ। ਜਿਹੇ ਕਰਮ ਕਮਾਵਦੇ ਤਵੇਹੋ ਭਣੀਏ, ਤਵੇਹੋ ਭਣੀਏ। ਮਹਾਰਾਜ ਕਹਿੰਦੇ ਅਤੇ ਉਹ ਜਿਹੋ ਜਿਹੇ ਹੰਕਾਰ ਦੇ ਕੰਮ ਕਰਦੇ ਹਨ, ਦਰਗਾਹ ਵਿੱਚ ਵੀ ਉਹੋ ਜਿਹੇ ਅਖਵਾਉਂਦੇ ਹਨ, ਭਾਵ ਉਹੋ ਜਿਹਾ ਫਲ ਪਾਉਂਦੇ ਹਨ। ਜਿਹੋ ਜਿਹਾ ਭਾਈ ਤੂੰ ਕਰਮ ਕਰਦਾ, ਉਹੋ ਜਿਹਾ ਹੀ ਤੈਨੂੰ ਫਲ ਪ੍ਰਾਪਤ ਹੋਣਾ। ਜਨ ਨਾਨਕ ਕਾ ਖਸਮ ਵੱਡਾ ਹੈ, ਸਭਨਾ ਦਾ ਧਣੀਏ। ਮਹਾਰਾਜ ਕਹਿੰਦੇ ਪਰ ਜੋ ਪ੍ਰਭੂ ਸਭ ਦਾ ਮਾਲਕ ਹੈ ਤੇ ਵੱਡਾ ਹੈ, ਉਹ ਆਪਣੇ ਦਾਸ ਨਾਨਕ ਦਾ ਰਾਖਾ ਹੈ। ਸ਼ਲੋਕ ਮਹੱਲਾ ਚੌਥਾ। ਮਨਮੁਖ ਮੂਲੋਂ ਭੁੱਲਿਆ, ਵਿੱਚ ਲਬ ਲੋਭ ਹੰਕਾਰ। ਝਗੜਾ ਕਰਦਿਆਂ ਅਨਦਿਨ ਗੁਜ਼ਰੇ, ਸ਼ਬਦ ਨ ਕਰੇ ਵਿਚਾਰ। ਮਹਾਰਾਜ ਕਹਿੰਦੇ ਸਤਿਗੁਰੂ ਤੋਂ ਭੁੱਲੇ ਹੋਏ ਮਨੁੱਖ ਮੂਲ ਤੋਂ ਭੁੱਲੇ ਹੋਏ ਹਨ, ਕਿਉਂਕਿ ਉਹਨਾਂ ਦੇ ਅੰਦਰ ਲਬ ਲੋਭ ਤੇ ਹੰਕਾਰ ਹੈ। ਝਗੜਾ ਕਰਦਿਆਂ ਅਨਦਿਨ ਗੁਜ਼ਰੇ, ਸ਼ਬਦ ਨ ਕਰੇ ਵਿਚਾਰ। ਮਹਾਰਾਜ ਕਹਿੰਦੇ ਉਹਨਾਂ ਦਾ ਹਰੇਕ ਦਿਹਾੜਾ ਭਾਵ ਸਾਰੀ ਉਮਰ ਲਬ ਲੋਭ ਹੰਕਾਰ ਸੰਬੰਧੀ ਝਗੜਾ ਕਰਦਿਆਂ ਗੁਜ਼ਰਦਾ ਹੈ। ਉਹ ਸਤਿਗੁਰੂ ਦੇ ਸ਼ਬਦ ਵਿੱਚ ਵਿਚਾਰ ਨਹੀਂ ਰੱਖਦੇ ਕਰਦੇ, ਸਤਿਗੁਰੂ ਦੇ ਸ਼ਬਦ ਦੀ ਵਿਚਾਰ ਨਹੀਂ ਕਰਦੇ ਵੀ ਸਤਿਗੁਰੂ ਸਾਨੂੰ ਸੱਚੀ ਸੁੱਚੀ ਕਿਰਤ ਕਮਾਈ ਤੇ ਰਲ ਮਿਲ ਕੇ ਰਹਿਣ ਵਾਸਤੇ ਤੇ ਪ੍ਰਭੂ ਪਰਮਾਤਮਾ ਦੀ ਬੰਦਗੀ ਵਾਸਤੇ ਪ੍ਰੇਰਨਾ ਕਰਦੇ ਹਨ। ਪਰ ਅਸੀਂ ਇਹਨਾਂ ਸਿਧਾਂਤਾਂ ਨੂੰ ਜਦੋਂ ਭੁੱਲੇ ਹੋਏ ਹਾਂ ਤਾਂ ਸਮਝ ਲਓ ਗੁਰੂ ਨਾਲੋਂ ਟੁੱਟੇ ਹੋਏ ਹਾਂ। ਅੱਗੇ ਮਹਾਰਾਜ ਦੱਸਦੇ ਨੇ, ਸੁੱਧ ਮਤ ਕਰਤੇ ਸਭ ਹਿਰ ਲਈ। ਜਿਹੜੀ ਸੁੱਧ ਮੱਤ ਸੀ ਨਾ ਤੇਰੀ, ਉਹ ਕਰਤੇ ਸਭ ਹਿਰ ਲਈ, ਬੋਲਣ ਸਭ ਵਿਕਾਰ। ਕਿਉਂਕਿ ਕਰਤਾਰ ਨੇ ਉਹਨਾਂ ਮਨੁੱਖਾਂ ਦੀ ਹੋਸ਼ ਤੇ ਅਕਲ ਖੋਹ ਲਈ ਹੈ। ਨਿਰਾ ਵਿਕਾਰ ਹੀ ਬੋਲਦੇ ਹਨ, ਭਾਵ ਨਿਰੇ ਵਿਕਾਰਾਂ ਦੇ ਬਚਨ ਹੀ ਕਰਦੇ ਹਨ। ਦਿੱਤੇ ਕਤੇ ਨਾ ਸੰਤੋਖੀਐ, ਅੰਤਰ ਤ੍ਰਿਸ਼ਨਾ ਬਹੁ ਅਗਿਆਨ ਅੰਧਾਰ। ਮਹਾਰਾਜ ਕਹਿੰਦੇ ਉਹ ਕਿਸੇ ਵੀ ਦਾਤ ਦੇ ਮਿਲਣ ਤੇ ਰੱਜਦੇ ਨਹੀਂ, ਕਿਉਂਕਿ ਉਹਨਾਂ ਦੇ ਮਨ ਵਿੱਚ ਬੜੀ ਤ੍ਰਿਸ਼ਨਾ, ਅਗਨ ਅਗਿਆਨ ਤੇ ਹਨੇਰਾ ਹੈ।
ਅਗਿਆਨਤਾ ਹੈ, ਅਗਿਆਨਤਾ ਦਾ ਹਨੇਰਾ ਹੈ ਤੇ ਤ੍ਰਿਸ਼ਨਾ ਵੱਸ ਹੋ ਕੇ ਦਿੱਤੀਆਂ ਹੋਈਆਂ ਦਾਤਾਂ ਤੋਂ ਦਾਤਾਂ ਤੇ ਸਬਰ ਨਹੀਂ ਕਰਦੇ। ਐਂ ਕਹਿ ਲੈਂਦੇ ਹਾਂ ਵੀ ਪ੍ਰਭੂ ਪਰਮਾਤਮਾ ਨੇ ਜਿੰਨੀਆਂ ਦਾਤਾਂ ਦਿੱਤੀਆਂ ਉਹਦੇ ਤੇ ਸਬਰ ਨਹੀਂ, ਸਦਾ ਹੀ ਭੁੱਖੂੰ ਭੁੱਖੂੰ ਕਰਦਾ ਰਹਿੰਦਾ ਇਨਸਾਨ ਇਨਸਾਨ ਅਗਲੇ ਬੰਦ ਚ ਮਹਾਰਾਜ ਦੱਸਦੇ ਨੇ, ਨਾਨਕ ਮਨਮੁਖ ਨਾਲੋਂ ਟੁੱਟੀ ਭਲੀ, ਨਾਨਕ ਮਨਮੁਖਾਂ ਨਾਲੋਂ ਟੁੱਟੀ ਭਲੀ, ਜਿਨ ਮਾਇਆ ਮੋਹ ਪਿਆਰ। ਮਹਾਰਾਜ ਕਹਿੰਦੇ ਜਿਹੜੇ ਨਾਮ ਨਾਲੋਂ ਟੁੱਟੇ ਹੋਏ ਨੇ, ਗੁਰੂ ਸਿਧਾਂਤ ਨਾਲੋਂ ਟੁੱਟੇ ਹੋਏ ਨੇ, ਉਹਨਾਂ ਦਾ ਮੋਹ ਮਾਇਆ ਦੇ ਨਾਲ ਹੀ ਪਿਆਰ ਹੈ। ਮਹਾਰਾਜ ਕਹਿੰਦੇ ਹੇ ਨਾਨਕ, ਇਹੋ ਜਿਹੇ ਮਨੁੱਖਾਂ ਨਾਲੋਂ ਸੰਬੰਧ ਟੁੱਟਾ ਹੋਇਆ ਹੀ ਚੰਗਾ ਹੈ, ਕਿਉਂਕਿ ਉਹਨਾਂ ਦਾ ਮੋਹ ਪਿਆਰ ਤਾਂ ਮਾਇਆ ਨਾਲ ਹੀ ਹੈ। ਉਹ ਭੈਣ ਭਰਾਵਾਂ ਵਾਲੇ ਰਿਸ਼ਤਿਆਂ ਨੂੰ ਭੁੱਲ ਜਾਂਦੇ ਨੇ ਥੋੜ੍ਹੇ ਜਿਹੇ ਦੇ ਖਾਤਰ ਹੀ, ਨਾਲੇ ਹੱਕ ਹੁੰਦਾ ਉਹਨਾਂ ਦਾ ਭੈਣ ਭਰਾਵਾਂ ਦਾ ਸਾਰਿਆਂ ਦਾ ਰਲਵਾਂ, ਪਰ ਭੈਣਾਂ ਨੂੰ ਹੱਕ ਦੇਣ ਦੀ ਖਾਤਰ ਨਮੁੱਕਰ ਹੋ ਜਾਂਦੇ ਨੇ ਵੀ ਅਸੀਂ ਨਹੀਂ ਹੁਣ ਤੁਹਾਡੇ ਨਾਲ ਵਰਤਣਾ, ਨਾਲੇ ਹੱਕ ਹੁੰਦਾ ਉਹਨਾਂ ਦਾ। ਇਹ ਮਾਇਆ ਦੇ ਮੋਹ ਵਿੱਚ, ਮਾਇਆ ਦੇ ਮੋਹ ਜਾਲ ਵਿੱਚ ਫਸਿਆ ਹੋਇਆਂ ਦੀ ਨਿਸ਼ਾਨੀ ਹੈ, ਜਿਹੜੇ ਸਕੇ ਭੈਣ ਭਰਾਵਾਂ ਦਾ ਰਿਸ਼ਤਾ ਵੀ ਭੁੱਲ ਜਾਂਦੇ ਨੇ, ਆਪਦੇ ਲਾਲਚ ਵਾਸੀ ਤੇ ਆਪਦੇ ਹੀ ਜ਼ਰੂਰਤਾਂ ਪੂਰੀਆਂ ਕਰਨ ਵਾਸਤੇ ਐਂ ਕਹਿ ਲਓ ਤੇ ਜਾਂ ਆਪਣੇ ਸਵਾਰਥ ਵਾਸਤੇ ਹੀ ਰਿਸ਼ਤੇ ਭੁੱਲਦੇ ਨੇ ਜਿਹੜੇ। ਮਹਾਰਾਜ ਕਹਿੰਦੇ ਫਿਰ ਇਹਨਾਂ ਨਾਲੋਂ ਟੁੱਟੀ ਭਲੀ ਹੈ, ਇਹਨਾਂ ਦਾ ਕੀ ਸੰਗ ਕਰਨਾ, ਛੱਡੋ ਖਹਿੜਾ ਇਹਨਾਂ ਦਾ। ਸਿੱਧੀ ਗੱਲ ਆ, ਗੁਰਬਾਣੀ ਵਿੱਚ ਲਿਖੀ ਆ ਜੀ ਆਹ, ਨਾਨਕ ਮਨਮੁਖਾਂ ਨਾਲੋਂ ਟੁੱਟੀ ਭਲੀ, ਜਿਨ ਮਾਇਆ ਮੋਹ ਪਿਆਰ। ਵਾਹਿਗੁਰੂ। ਮਹਾਰਾਜ ਕਹਿੰਦੇ ਹੇ ਨਾਨਕ, ਇਹੋ ਜਿਹੇ ਮਨਮੁਖਾਂ ਨਾਲੋਂ ਸੰਬੰਧ ਟੁੱਟਾ ਹੋਇਆ ਹੀ ਚੰਗਾ ਹੈ, ਕਿਉਂਕਿ ਉਹਨਾਂ ਦਾ ਮੋਹ ਪਿਆਰ ਤਾਂ ਮਾਇਆ ਨਾਲ ਹੈ। ਮਹੱਲਾ ਚੌਥਾ। ਜਿਨ੍ਹਾਂ ਅੰਦਰ ਦੂਜਾ ਭਾਉ ਹੈ, ਤਿੰਨਾ ਗੁਰਮੁਖ ਪ੍ਰੀਤ ਨਾ ਹੋਏ। ਮਹਾਰਾਜ ਕਹਿੰਦੇ ਜਿਨ੍ਹਾਂ ਮਨੁੱਖਾਂ ਦੇ ਹਿਰਦੇ ਵਿੱਚ ਮਾਇਆ ਦਾ ਪਿਆਰ ਹੈ, ਉਹਨਾਂ ਦੇ ਹਿਰਦੇ ਵਿੱਚ ਸਤਿਗੁਰੂ ਦੇ ਸਨਮੁਖ ਰਹਿਣ ਵਾਲਾ ਮੋਹ ਨਹੀਂ ਹੁੰਦਾ। ਨੇਹ ਦਾ ਮਤਲਬ ਪਿਆਰ। ਉਹ ਆਵੇ ਜਾਏ ਭਰਮਾਈਏ, ਸੁਪਨੇ ਸੁਖ ਨ ਕੋਏ। ਮਹਾਰਾਜ ਕਹਿੰਦੇ ਉਸ ਨੂੰ ਸੁਪਨੇ ਵਿੱਚ ਵੀ ਸੁੱਖ ਨਹੀਂ ਮਿਲਦਾ ਤੇ ਉਹ ਜੰਮਣ ਮਰਨ ਦੇ ਜੰਮਣ ਮਰਨ ਵਿੱਚ ਭੌਂਦਾ ਫਿਰਦਾ ਹੈ, ਭਟਕਦਾ ਫਿਰਦਾ, ਜੰਮਦਾ ਮਰਦਾ ਹੀ ਰਹਿੰਦਾ, ਕਦੇ ਜੰਮ ਪਿਆ ਕਦੇ ਮਰ ਗਿਆ।
ਕੂੜ ਕਮਾਵੇ ਕੂੜ ਉਚਰੈ, ਕੂੜ ਲੱਗਿਆ ਕੂੜ ਹੋਏ। ਮਹਾਰਾਜ ਕਹਿੰਦੇ ਉਹ ਮਨੁੱਖ ਮਾਇਆ ਮੋਹ ਰੂਪ ਕੂੜਾ ਕੰਮ ਕਰਦੇ ਹਨ, ਕੂੜੇ ਦਾ ਮਤਲਬ ਝੂਠਾ ਕੰਮ ਕਰਦੇ ਹਨ, ਤੇ ਜ਼ਬਾਨ ਤੋਂ ਵੀ ਕੂੜ ਬੋਲਦੇ ਹਨ, ਝੂਠ ਹੀ ਬੋਲੀ ਜਾਣਾ ਸਾਰਾ ਦਿਨ, ਤੇ ਕੂੜ ਵਿੱਚ ਲੱਗ ਕੇ ਕੂੜ ਦਾ ਰੂਪ ਹੀ ਹੋ ਜਾਂਦਾ ਹੈ। ਮਾਇਆ ਮੋਹ ਸਭ ਦੁੱਖ ਹੈ, ਦੁੱਖ ਬਿਨਸੇ ਦੁੱਖ ਰੋਏ। ਅੱਗੇ ਮਹਾਰਾਜ ਕਹਿੰਦੇ ਨੇ ਕਿਉਂਕਿ ਮਾਇਆ ਦਾ ਮੋਹ ਰੂਪ ਕੂੜ ਨਿਰੋਲ ਦੁੱਖ ਦਾ ਕਾਰਨ ਹੈ, ਇਸ ਲਈ ਉਹ ਦੁੱਖ ਵਿੱਚ ਹੀ ਮੁੱਕ ਜਾਂਦਾ ਹੈ ਤੇ ਦੁੱਖ ਦਾ ਰੋਣਾ ਹੀ ਰੋਂਦਾ ਰਹਿੰਦਾ ਹੈ। ਨਾਨਕ ਧਾਤ ਲਿਵੈ ਜੋੜ ਨ ਆਵੀ, ਜੇ ਲੋਚੇ ਸਭ ਕੋਏ। ਮਹਾਰਾਜ ਕਹਿੰਦੇ ਭਾਵੇਂ ਹਰੇਕ ਮਨੁੱਖ ਪਿਆ ਤਾਂਘ ਕਰੇ, ਪਰ ਹੇ ਨਾਨਕ ਮਾਇਆ ਦੇ ਮਾਇਆ ਤੇ ਲਿਵ ਦਾ ਮੇਲ ਫੱਬ ਨਹੀਂ ਸਕਦਾ। ਮਾਇਆ ਤੇ ਲਿਵ ਦਾ ਮੇਲ ਫੱਬ ਨਹੀਂ ਸਕਦਾ, ਭਾਵ ਵੀ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਲਿਵ ਨਹੀਂ ਲੱਗ ਸਕਦੀ ਜੇ ਮਾਇਆ ਦਾ ਜ਼ੋਰ ਪਾਇਆ ਹੋਇਆ ਤਾਂ ਮਨ ਨੂੰ। ਜਿਨ ਕੋ ਪੋਤੇ ਪੁੰਨ ਪਿਆ, ਤਿਨਾ ਗੁਰ ਸਬਦੀ ਸੁਖ ਹੋਏ। ਮਹਾਰਾਜ ਕਹਿੰਦੇ ਪਿਛਲੇ ਕੀਤੇ ਹੋਏ ਭਲੇ ਕਰਮਾਂ ਅਨੁਸਾਰ ਜਿਨ੍ਹਾਂ ਦੇ ਮਨ ਰੂਪ ਪੱਲੇ ਵਿੱਚ ਭਲੇ ਸੰਸਕਾਰਾਂ ਦਾ ਇਕੱਠ ਰੂਪ ਪੁੰਨ ਉਕਰਿਆ ਹੋਇਆ ਹੈ ਨਾ, ਉਹਨਾਂ ਨੂੰ ਸਤਿਗੁਰੂ ਦੇ ਸ਼ਬਦ ਦੀ ਰਾਹੀਂ ਸੁੱਖ ਮਿਲਦਾ ਹੈ। ਪੌੜੀ ਮਹੱਲਾ ਪੰਜਵਾਂ। ਇਸ ਪੌੜੀ ਅੰਦਰ ਵੀ ਮਹੱਲਾ ਪੰਜਵਾਂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਹੈ। ਨਾਨਕ ਵਿਚਾਰੇ ਸੰਤ ਮੁਨ ਜਨ ਚਾਰ ਵੇਦ ਕਹੰਦੇ। ਨਾਨਕ ਵਿਚਾਰੇ ਸੰਤ ਮੁਨ ਜਨ ਚਾਰ ਵੇਦ ਕਹੰਦੇ। ਮਹਾਰਾਜ ਕਹਿੰਦੇ ਹੇ ਨਾਨਕ, ਸੰਤ ਤੇ ਮੁਨੀ ਜਨ ਆਪਣੀ ਵਿਚਾਰ ਦੱਸਦੇ ਹਨ ਤੇ ਚਾਰੇ ਵੇਦ ਭਾਵ ਪੁਰਾਤਨ ਧਾਰਮਿਕ ਪੁਸਤਕ ਵੀ ਇਹੀ ਗੱਲ ਆਖਦੇ ਹਨ। ਭਗਤ ਮੁਖੇ ਤੇ ਬੋਲਦੇ ਸੇ ਬਚਨ ਹੋਵੰਦੇ। ਮਹਾਰਾਜ ਕਹਿੰਦੇ ਭਗਤ ਜਨ ਜੋ ਬਚਨ ਮੂੰਹੋਂ ਬੋਲਦੇ ਹਨ ਉਹ ਸਹੀ ਹੁੰਦੇ ਹਨ। ਪ੍ਰਗਟ ਪਹਾਰੇ ਜਾਪਦੇ ਸਭ ਲੋਕ ਸੁਣੰਦੇ। ਮਹਾਰਾਜ ਕਹਿੰਦੇ ਭਗਤ ਸਾਰੇ ਸੰਸਾਰ ਵਿੱਚ ਪ੍ਰਤੱਖ ਪ੍ਰਸਿੱਧ ਹੁੰਦੇ ਹਨ ਤੇ ਉਹਨਾਂ ਦੀ ਸ਼ੋਭਾ ਸਾਰੇ ਲੋਕ ਸੁਣਦੇ ਹਨ। ਸੁਖ ਨ ਪਾਇਨ ਮੁਗਧ ਨਰ ਸੰਤ ਨਾਲ ਖਹੰਦੇ। ਮਹਾਰਾਜ ਕਹਿੰਦੇ ਜੋ ਮੂਰਖ ਮਨੁੱਖ ਅਜਿਹੇ ਸੰਤਾਂ ਨਾਲ ਵੈਰ ਕਰਦੇ ਹਨ, ਉਹ ਸੁੱਖ ਨਹੀਂ ਪਾਉਂਦੇ। ਓਏ ਲੋਚਨ ਉਹਨਾਂ ਗੁਣਾਂ ਨੂੰ ਓਏ ਹੰਕਾਰ ਸੜੰਦੇ। ਮਹਾਰਾਜ ਕਹਿੰਦੇ ਉਹ ਦੁਖੀ ਛੱਡਦੇ ਤਾਂ ਹੰਕਾਰ ਵਿੱਚ ਹਨ, ਪਰ ਭਗਤ ਜਨਾਂ ਦੇ ਗੁਣਾਂ ਨੂੰ ਤਰਸਦੇ ਹਨ। ਓਏ ਵਿਚਾਰੇ ਕਿਆ ਕਰੇ ਜਾ ਭਾਗ ਤੁਰ ਮੰਦੇ। ਮਹਾਰਾਜ ਕਹਿੰਦੇ ਇਹਨਾਂ ਦੋਖੀ ਮਨੁੱਖਾਂ ਦੇ ਵੱਸ ਵੀ ਕੀ ਹੈ, ਕਿਉਂਕਿ ਮੁੱਢ ਤੋਂ ਮੰਦੇ ਕਰਮ ਕਰਕੇ, ਮੰਦੇ ਕੰਮ ਕਰਨ ਕਰਕੇ ਮੰਦੇ ਸੰਸਕਾਰ ਹੀ ਉਹਨਾਂ ਦਾ ਹਿੱਸਾ ਹੈ। ਜੋ ਮਾਰੇ ਤਿਨ ਪਾਰ ਬ੍ਰਹਮ ਸੇ ਕਿਸੇ ਨਾ ਸੰਦੇ। ਮਹਾਰਾਜ ਕਹਿੰਦੇ ਜੋ ਮਨੁੱਖ ਰੱਬ ਵੱਲੋਂ ਮੋਏ ਹੋਏ ਹਨ ਹਨ ਉਹ ਕਿਸੇ ਦੇ ਸਕੇ ਨਹੀਂ ਹੁੰਦੇ, ਕਿਸੇ ਦੇ ਸਕੇ ਨਹੀਂ ਹੁੰਦੇ, ਉਹਨਾਂ ਨੂੰ ਰੱਬ ਦੀ ਮਾਰ ਪਈ ਹੁੰਦੀ ਆ, ਕੋਈ ਰਿਸ਼ਤਾ ਨਹੀਂ ਨਿਭਾ ਕੇ ਰਾਜੀ ਉਹ। ਵੈਰ ਕਰਨ ਨਿਰਵੈਰ ਨਾਲ ਧਰਮ ਨਿਆਏ ਪਚੰਦੇ। ਮਹਾਰਾਜ ਕਹਿੰਦੇ ਨਿਰਵੈਰਾਂ ਨਾਲ ਵੀ ਵੈਰ ਕਰਦੇ ਹਨ ਤੇ ਪਰਮਾਤਮਾ ਦੇ ਧਰਮ ਨਿਆਂ ਅਨੁਸਾਰ ਦੁਖੀ ਹੁੰਦੇ ਨੇ। ਜੋ ਜੋ ਸੰਤ ਸਰਾਪਿਆ ਸੇ ਫਿਰੇ ਭਵੰਦੇ। ਮਹਾਰਾਜ ਕਹਿੰਦੇ ਜੋ ਮਨੁੱਖ ਸੰਤਾਂ ਵੱਲੋਂ ਫਿਟਕਾਰੇ ਹੋਏ ਹਨ, ਉਹ ਜਨਮ ਮਰਨ ਦੇ ਭਟਕਦੇ ਫਿਰਦੇ ਹਨ, ਜਨਮ ਮਰਨ ਵਿੱਚ ਭਟਕਦੇ ਫਿਰਦੇ ਹਨ। ਮਹਾਰਾਜ ਦੱਸਦੇ ਨੇ ਪੇਂਡ ਮੰਡਾਊ ਕੱਟਿਆ ਤਿਸ ਢਾਲ ਸੋ ਕੰਦੇ। ਮਹਾਰਾਜ ਕਹਿੰਦੇ ਇਹ ਸਪਸ਼ਟ ਗੱਲ ਹੈ ਕਿ ਜੋ ਰੁੱਖ ਮੁੱਢੋਂ ਕੱਟਿਆ ਜਾਏ ਉਸ ਦੇ ਟਾਹਣੇ ਵੀ ਸੁੱਕ ਜਾਂਦੇ ਹਨ। ਸ਼ਲੋਕ ਮਹੱਲਾ ਪੰਜਵਾਂ। ਇਹ ਪਾਵਨ ਪਵਿੱਤਰ ਅੰਗ ਤਿੰਨ ਸੌ ਸਤਾਰਾਂ ਤੇ ਸੁਭਾਏਮਾਨ ਆ ਸ਼ਬਦ ਜੀ। ਇਹ ਸ਼ਲੋਕ ਆਪਾਂ ਕੱਲ੍ਹ ਨੂੰ ਵਿਚਾਰਾਂਗੇ ਗੁਰੂ ਮਹਾਰਾਜ ਦੀ ਕਿਰਪਾ ਸਦਕਾ। ਅੱਜ ਆਪਾਂ ਗਾਇਨ ਕਰਦੇ ਹਾਂ। ਕੀ ਕਹਿੰਦੇ ਨੇ ਸਤਿਗੁਰੂ? ਸ਼ਲੋਕ ਮਹੱਲਾ ਪੰਜਵਾਂ। ਗੁਰ ਨਾਨਕ ਹਰ ਨਾਮ ਦ੍ਰਿੜਾਇਆ ਭੰਨਣ ਘੜਨ ਸਮਰੱਥ। ਮਹਾਰਾਜ ਦੱਸਦੇ ਨੇ, ਹੇ ਨਾਨਕ, ਜੋ ਹਰੀ ਸਰੀਰਾਂ ਨੂੰ ਅਜਿਹੇ ਹੀ ਢਾਹ ਤੇ ਬਣਾ ਸਕਦਾ ਤੇ ਹੈ ਸਕਦਾ ਹੈ, ਸਤਿਗੁਰੂ ਨੇ ਉਸ ਹਰੀ ਦਾ ਨਾਮ ਸਾਡੇ ਹਿਰਦੇ ਵਿੱਚ ਪਰੋ ਦਿੱਤਾ ਹੈ ਤੇ ਸਾਡਾ ਸਭ ਦੁੱਖ ਦੂਰ ਹੋ ਗਿਆ। ਇਹ ਆਪਾਂ ਕੱਲ੍ਹ ਨੂੰ ਵਿਚਾਰਾਂਗੇ ਜੀ ਵਿਸਥਾਰ ਦੇ ਵਿੱਚ। ਇਹ ਸ਼ਲੋਕ ਮਹੱਲਾ ਪੰਜਵਾਂ ਦਾ ਸ਼ਬਦ ਹੈ। ਗੁਰੂ ਨਾਨਕ ਹਰ ਨਾਮ ਦ੍ਰਿੜਾਇਆ ਵੀ ਪੱਕਾ ਕਰਾਤਾ, ਭੰਨਣ ਘੜਨ ਸਮਰੱਥ। ਇਸ ਗੁਰੂ ਦੀ ਬਾਣੀ ਨੂੰ ਆਪਾਂ ਸਦਾ ਪੜ੍ਹਦੇ ਸੁਣਦੇ ਰਹੀਏ ਜੀ। ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਅਰਦਾਸ ਬੇਨਤੀ ਹੈ, ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇ।